ਪਿਛਲੇ ਲਗਭਗ ਇੱਕ ਸੌ ਤਰਤਾਲੀ ਦਿਨਾਂ ਤੋਂ ਚੌਵੀ ਘੰਟੇ ਸੱਤ ਦਿਨ ਧਰਨੇ ਤੇ ਬੈਠੇ internationalstudents ਦੇ ਵੱਲੋਂ ਧਰਨਾ ਸਮਾਪਤ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਪੰਜਾਬੀ ਭਵਨ ਵਿੱਚ ਕੀਤੇ ਗਏ ਇੱਕ ਸਮਾਗਮ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦਾ ਧੰਨਵਾਦ ਕਰਦਿਆਂ ਆਰਗੇਨਾਈਜ਼ਰਸ ਨੇ ਕਿਹਾ ਹੈ ਕਿ ਭਾਵੇਂ ਉਹ ਧਰਨਾ ਸਮਾਪਤ ਕਰਨ ਜਾ ਰਹੇ ਨੇ, ਪਰ ਸਰਕਾਰ ਦੇ ਨਾਲ ਉਹਨਾਂ ਦੀ ਗੱਲਬਾਤ ਜਾਰੀ ਰਹੇਗੀ। ਉਹਨਾਂ ਦੇ ਪ੍ਰੋਟੈਸਟ ਦੀ ਰੂਪਰੇਖਾ ਬਦਲੀ ਹੈ, ਪਰ ਆਪਣੀਆਂ ਮੰਗਾਂ ਤੋਂ ਉਹ ਪਿੱਛੇ ਨਹੀਂ ਹਟੇ।
ਅ, ਹਾਂਜੀ, ਸਭ ਤੋਂ ਪਹਿਲਾਂ ਧੰਨਵਾਦ ਜੀ। ਅ, ਅਸੀਂ ਅੱਜ ਇੱਕ ਸੌ ਤਰਤਾਲੀਵੇਂ ਦਿਨ ਤੇ ਫੈਸਲਾ ਕੀਤਾ ਹੈਗਾ ਕਿ ਜਿਹੜਾ ਪ੍ਰੋਟੈਸਟ ਆ, ਇਹਦੀ ਅਸੀਂ ਰੂਪਰੇਖਾ ਚੇਂਜ ਕਰਾਂਗੇ, ਕਿਉਂਕਿ ਇਹ ਜਿਹੜਾ ਇੱਕ ਪਿਛਲੇ ਦਿਨਾਂ ਤੋਂ, ਜਿਸ ਦਿਨ ਤੋਂ ਮਿਸਟਰ ਟਰੂਡੋ ਉਹਨਾਂ ਨੇ ਅਸਤੀਫਾ ਦਿੱਤਾ ਹੈਗਾ ਪ੍ਰਧਾਨ ਮੰਤਰੀ ਸਾਹਿਬ ਨੇ, ਉਸ ਦਿਨ ਤੋਂ ਸਾਡੀ ਡਿਸਕਸ਼ਨ ਚੱਲ ਰਹੀ ਸੀਗੀ ਕਿ ਸਰਕਾਰ ਤਾਂ ਖੁਦ ਆਪਣੇ ਮਤਲਬ ਸਟੈਂਡ ਤੋਂ ਭੱਜ ਰਹੀ ਹੈਗੀ ਆ, ਤਾਂ ਹੀ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਤੇ ਓਪਨਲੀ ਉਹਨਾਂ ਨੇ ਮੀਟਿੰਗ ਅਨਾਉਂਸਮੈਂਟ ਕਰਕੇ ਵੀ ਇਹ ਕਿਹਾ ਹੈਗਾ ਕਿ ਸਰਕਾਰ ਦੀ ਇਹ ਗਲਤੀ ਹੈਗੀ, ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਕੋਲ ਗਲਤੀਆਂ ਹੋਈਆਂ। ਸੋ ਇੱਕ ਕਿਸਮ ਦਾ ਪੋਲੀਟੀਕਲ ਡੈਡਲੌਕ ਬਣਿਆ ਹੋਇਆ ਸੀਗਾ। ਲਗਾਤਾਰ ਮੀਟਿੰਗਾਂ ਲਈ ਕਿਹਾ ਜਾ ਰਿਹਾ ਸੀ, ਪਰ ਉਹ ਮੀਟਿੰਗਾਂ ਦਿੱਤੀਆਂ ਨਹੀਂ ਜਾ ਰਹੀਆਂ ਸੀ, ਮੀਟਿੰਗਾਂ ਦੁਬਾਰਾ ਦੁਬਾਰਾ ਦੇ ਕੇ ਰੱਦ ਕੀਤੀਆਂ ਜਾ ਰਹੀਆਂ ਸੀ। ਸਟੇਟਮੈਂਟਾਂ ਦੋ ਤਰ੍ਹਾਂ ਦੀਆਂ ਆ ਰਹੀਆਂ, ਅੰਦਰ ਲੀਡਰ ਦੀਆਂ ਸਟੇਟਮੈਂਟਾਂ ਹੋਰ ਤਰੀਕੇ ਦੀਆਂ ਆ, ਬਾਹਰ ਦੀਆਂ ਜਿਹੜੀਆਂ ਸਟੇਟਮੈਂਟਾਂ ਉਹ ਹੋਰ ਹੈਗੀਆਂ ਆ। ਸੋ ਇਸ ਤਰੀ ਇਸ ਸਿਚੁਏਸ਼ਨ ਨੂੰ ਦੇਖਦੇ ਅਸੀਂ ਇਹ ਫੈਸਲਾ ਕੀਤਾ ਕਿ ਇਹ ਲੜਾਈ ਜਿੰਨਾ ਚਿਰ ਇਲੈਕਸ਼ਨ ਨਹੀਂ ਲੰਘ ਜਾਂਦੇ, ਮੈਨੂੰ ਲੱਗਦਾ ਵੀ ਉਦੋਂ ਤੱਕ ਚੱਲੂਗੀ। ਸੋ ਲੜਾਈ ਦੀ ਰੂਪਰੇਖਾ ਜਿਹੜੀ ਉਹ ਬਦਲੀ ਕੀਤੀ ਜਾਊਗੀ ਤੇ ਵੱਡੀ ਗਿਣਤੀ ਲੋਕ ਤੇ ਜਥੇਬੰਦੀਆਂ ਸਾਡੇ ਨਾਲ ਆ। ਸੋ ਸਾਰਿਆਂ ਨਾਲ ਅਸੀਂ ਸਲਾਹ ਕਰਕੇ ਜਿਹੜਾ ਇਹਨੂੰ ਚੌਵੀ ਸੱਤ ਨੂੰ ਖਤਮ ਕੀਤਾ, ਪਰ ਇਹ ਪ੍ਰੋਟੈਸਟ ਜਾਰੀ ਰਹੂਗਾ ਹੋਰ ਤਰੀਕੇ ਦੇ ਨਾਲ।
ਸੋ ਜਿਵੇਂ ਇਲੈਕਸ਼ਨਸ ਤੇ ਲੈ ਕੇ ਵੀ ਮੱਦੇਨਜ਼ਰ ਕਰਕੇ ਕੋਈ ਇਮੀਗ੍ਰੇਸ਼ਨ ਦੇ ਟੌਪਿਕ ਨੂੰ ਛੇਤੀ ਗੱਲ ਨਹੀਂ ਕਰ ਰਿਹਾ, ਨਾ ਕੋਈ ਐਮਪੀ ਨਾ ਕੋਈ ਐਮਪੀਪੀ। ਸੋ ਇਹਦੇ ਬਾਰੇ ਵਿੱਚ ਤੁਹਾਡੀ ਅੰਦਰੋਂ ਕਿਸੇ ਨਾਲ ਗੱਲਬਾਤ ਹੋ ਰਹੀ ਹੈ ਕਿ ਵੀ ਕੀ ਇਸ ਵਕਤ ਸੋਚਿਆ ਜਾ ਰਿਹਾ, ਜਾਂ ਇਮੀਗ੍ਰੇਸ਼ਨ ਜਿਸ ਤਰੀਕੇ ਨਾਲ ਹਰ ਰੋਜ਼ ਨਵੇਂ-ਨਵੇਂ ਫੈਸਲੇ ਸਾਹਮਣੇ ਆ ਰਹੇ ਨੇ, ਤੇ ਮਿਸਟਰ ਪੀਅਰ ਪੋਲੀਵ ਦੀ ਗੱਲ ਕਰੀਏ, ਉਹ ਵੀ ਲਗਾਤਾਰ ਇਸ ਚੀਜ਼ ਵੱਲ ਵਧੇ ਹੋਏ ਆ ਕਿ ਵੀ ਦੋ ਹਜ਼ਾਰ ਪੱਚੀ ਦੇ ਵਿੱਚ, ਛੱਬੀ ਦੇ ਵਿੱਚ ਜਿੰਨਿਆਂ ਦੇ ਐਕਸਪਾਇਰ ਹੋਣੇ ਆ ਤੇ ਕੀ ਮਾਸ ਡਿਪੋਰਟੇਸ਼ਨ ਵੱਲ ਨੂੰ ਅੱਗੇ ਵਧੂਗਾ?
ਅਸਲ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਮਸਲਾ ਪੀਅਰ ਪੋਲੀਵ ਜਾਂ ਜਸਟਿਨ ਟਰੂਡੋ ਜਾਂ ਜਗਮੀਤ ਸਿੰਘ ਦਾ ਨਹੀਂ ਹੈਗਾ, ਇਹ ਅਸਲ ਦੇ ਵਿੱਚ ਮਸਲਾ ਇਸ ਸਿਸਟਮ ਦੇ ਨਾਲ ਜੁੜਿਆ ਹੋਇਆ ਹੈ। ਇਹ ਜਿਹੜਾ ਜਿਹਨੂੰ ਅਸੀਂ ਕੈਪੀਟਲਿਸਟ ਤੇ ਇੰਪੀਰੀਅਲਿਸਟ ਸਿਸਟਮ ਕਹਿੰਦੇ ਆ, ਅੱਜ ਉਹ ਵਰਲਡ ਪੱਧਰ ਤੇ ਹੀ ਇੱਕ ਸਿਚੁਏਸ਼ਨ ਬਣੀ ਹੋਈ ਹੈ ਕਿ ਐਂਟੀ ਇਮੀਗ੍ਰੈਂਟ ਸਿਚੁਏਸ਼ਨ। ਪਿੰਡ ਦੇ ਸਰਪੰਚ ਪੰਚ ਤੋਂ ਲੈ ਕੇ ਅਮਰੀਕਾ ਦੇ ਟਰੰਪ ਤੱਕ, ਮਤਲਬ ਉਹ ਪ੍ਰਵਾਸੀਆਂ ਨੂੰ ਇਹਨਾਂ ਨੇ ਮੁੱਖ ਮੁੱਦਾ ਬਣਾਇਆ ਹੈਗਾ ਆ। ਸੋ ਇੱਕ ਜਿਹੜੀ ਪ੍ਰਵਾਸੀਆਂ ਦੇ ਖਿਲਾਫ ਇਹ ਸਿਸਟਮ ਦੀ ਇੱਕ ਉਪਜ ਹੈਗੀ ਹੈ, ਤੇ ਜੇ ਟਰੂਡੋ ਦੀ ਜਗ੍ਹਾ ਅੱਜ ਪੀਅਰ ਪੋਲੀਏਵ ਹੁੰਦੇ ਤੇ ਪੀਅਰ ਪੋਲੀਏਵ ਦੀ ਜਗ੍ਹਾ ਟਰੂਡੋ ਵੀ ਹੁੰਦਾ, ਤਾਂ ਉਹਨਾਂ ਦੀ ਬਿਆਨਬਾਜ਼ੀ ਸੇਮ ਹੋਣੀ ਸੀ, ਕਿਉਂਕਿ ਮਸਲਾ ਇੱਕ ਪੋਲੀਟੀਕਲ ਅਤੇ ਇਕਨੋਮਿਕ ਸਿਚੁਏਸ਼ਨ ਦੀ ਪੈਦਾਵਾਰ ਹੈਗੀ ਆ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਚਿਰ ਇਹ ਸਿਚੁਏਸ਼ਨ ਇਸ ਤਰੀਕੇ ਦੀ ਬਣੀ ਰਹੂਗੀ ਤੇ ਇਲੈਕਸ਼ਨ ਨਹੀਂ ਲੰਘ ਜਾਂਦੇ, ਤੁਸੀਂ ਦੇਖੋ ਵੀ ਜਦੋਂ ਇਲੈਕਸ਼ਨ ਲੰਘ ਜਾਣੇ ਆ, ਇਹ ਇਮੀਗ੍ਰੇਸ਼ਨ ਸਿਸਟਮ ਵੀ ਇਵੇਂ ਚੱਲਣਾ, ਕਿਉਂਕਿ ਇਹ ਸਿਸਟਮ ਸਰਵਾਈਵ ਨਹੀਂ ਕਰ ਸਕਦਾ ਬਿਨਾਂ ਚੀਪ ਲੇਬਰ ਤੋਂ, ਤੇ ਜਿਹੜੀ ਇਹ ਸਸਤੀ ਲੇਬਰ ਆ, ਇਹ ਇਮੀਗ੍ਰੈਂਟਸ ਤੋਂ ਬਿਨਾਂ ਕੋਈ ਹੋ ਨਹੀਂ ਸਕਦਾ।
ਸੋ ਇਲੈਕਸ਼ਨਸ ਚਾਹੇ ਅਪ੍ਰੈਲ 'ਚ ਹੋਣ, ਚਾਹੇ ਜਾ ਕੇ ਅਕਤੂਬਰ ਦੇ ਵਿੱਚ ਹੋਣ, ਜਦ ਤੱਕ ਇਹਨਾਂ ਦੇ workpermit ਐਕਸਪਾਇਰ ਹੋ ਰਹੇ ਨੇ, ਫਿਰ ਉਹ ਕੀ ਸੋਚ ਰਹੇ ਨੇ ਇਸ ਦੇ ਬਾਰੇ ਵਿੱਚ, ਕਿ ਆਊਟ ਆਫ ਸਟੇਟਸ ਹੋਣਗੇ ਜਾਂ ਕੀ ਸੋਚਿਆ ਜਾ ਰਿਹਾ?
ਹਾਂਜੀ, ਟੈਂਟ ਅਸੀਂ ਇਕੱਠਾ ਕਰ ਰਹੇ ਹਾਂ, ਬਟ ਬਰੈਂਪਟਨ ਤੋਂ ਸਮੇਤ ਦੁਨੀਆ ਦੇ ਸਾਰੇ ਕੈਨੇਡਾ ਦੇ ਵਿੱਚ ਹੋਰ ਵੀ ਬਹੁਤ ਸਾਰੇ ਟੈਂਟ ਲੱਗੇ ਹੋਏ ਆ। ਉਹ ਲੜ ਨਹੀਂ ਰਹੇ ਲੋਕ, ਹੋਮਲੈਸ ਹੋ ਰਹੇ ਆ, ਆਊਟ ਆਫ ਸਟੇਟਸ ਹੋ ਰਹੇ ਆ, ਪਰ ਅਸੀਂ ਚੂਜ਼ ਕੀਤਾ ਲੜਨਾ ਤੇ ਸਾਡੇ ਟੈਂਟ ਦਾ ਮਤਲਬ ਹੋਰ ਹੈਗਾ ਆ। ਤੇ ਮਤਲਬ ਉਹ ਇਹ ਲੋਕਾਂ ਕੋਲ ਇਹੀ ਆਪਸ਼ਨ ਆ, ਜਾਂ ਰਿਫਿਊਜੀ, ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਰਿਫਿਊਜੀ ਬਣ ਗਏ, ਉਹ ਉਹਨਾਂ ਕੋਲ ਘਰ ਨਹੀਂ ਮੁੜਿਆ ਜਾਣਾ। ਉਹਨਾਂ ਦੇ ਉਹਨਾਂ ਨੂੰ ਨਤੀਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੇ। ਹੋ ਸਕਦਾ ਸਰਕਾਰ ਉਹ ਕਾਨੂੰਨ ਦੇ ਵਿੱਚ ਸੋਧ ਵੀ ਕਰ ਦੇਵੇ ਤੇ ਲੋਕ ਐਲ ਐਮ ਆਈਆਂ ਵਿਕ ਰਹੀਆਂ ਹਜੇ ਵੀ, ਜਿਹੜੀਆਂ ਪ੍ਰੀ ਅਪਰੂਵ ਹੈਗੀਆਂ ਆ, ਸੋ ਲੋਕ ਉਧਰ ਨੂੰ ਹੀ ਜਾ ਰਹੇ ਆ, ਦੁਬਾਰਾ ਸਟੱਡੀ ਲੈ ਰਹੇ ਆ, ਦੁਬਾਰਾ ਕਰਜ਼ਈ ਹੋ ਰਹੇ ਆ ਦੁਬਾਰਾ। ਜਿਨ੍ਹਾਂ ਨੇ ਐਲ ਐਮ ਆਈਆਂ ਲੈ ਲਈਆਂ, ਕੰਮ ਤੇ ਕਰ ਗਏ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਕਿਉਂਕਿ ਰਿਸੈਸ਼ਨ ਹੈਗਾ। ਸੋ ਇਸ ਕਰਕੇ ਹਾਲਾਤ ਮਾੜੇ ਹੈਗੇ ਆ।
ਸੋ ਇੱਕ ਆਖਰੀ ਸਵਾਲ, ਲਗਭਗ ਦੋ ਹਜ਼ਾਰ ਬਾਈ ਚ ਮਿਸਟਰ ਟਰੂਡੋ ਦੀ ਇੱਕ ਇੰਟਰਵਿਊ ਹੁੰਦੀ ਹੈ ਜਿਹਦੇ ਵਿੱਚ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਜ਼ਿਆਦਾ ਪ੍ਰੇਸ ਕਰਦੇ ਹੋਏ ਨਜ਼ਰ ਆਉਂਦੇ ਆ ਕਿ ਇਮੀਗ੍ਰੇਸ਼ਨ ਦੇ ਕਰਕੇ ਇਸ ਵਕਤ ਸਾਨੂੰ ਕਾਫੀ ਜ਼ਿਆਦਾ ਇਕਨੋਮੀ ਵੀ ਬੂਸਟ ਹੋ ਰਹੀ ਹੈ, ਸਾਨੂੰ ਹੋਰ ਇਮੀਗ੍ਰੈਂਟਸ ਦੀ ਜ਼ਰੂਰਤ ਆ। ਦੋ ਹਜ਼ਾਰ ਤੇਈ ਚੌਵੀ ਵਿੱਚ ਜਾ ਕੇ ਸਿਨੈਰੀਓ ਬਿਲਕੁਲ ਚੇਂਜ ਹੋ ਜਾਂਦਾ ਆ ਤੇ ਇਸ ਵਕਤ ਖਾਸ ਤੌਰ ਤੇ ਜਿਹੜੇ ਸਟੂਡੈਂਟਸ ਕਿਸੇ ਟਾਈਮ ਇਕਨੋਮੀ ਨੂੰ ਬੂਸਟ ਕਰਨ ਦੀਆਂ ਗੱਲਾਂ ਆਖਦੇ ਸੀ ਜਾਂ ਹੀਰੋ ਬਣਾਏ ਗਏ ਸੀ ਪੈਂਡੈਮਿਕ ਦੌਰਾਨ, ਅੱਜ ਇਸ ਟਾਈਮ ਇੱਕ ਐਂਟੀ ਸਟੂਡੈਂਟ ਵੇਵ ਬਣ ਚੁੱਕੀ ਹੈ। ਇਹਦੇ ਬਾਰੇ ਕੀ ਕਹੋਗੇ?
ਬਿਲਕੁਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈਗੀ ਹੈ ਕਿ ਜੇ ਟਰੂਡੋ ਦੀ ਜਗ੍ਹਾ ਪੀਅਰ ਪੋਲੀਐਵ ਤੇ ਪੀਅਰ ਪੋਲੀਐਵ ਦੀ ਜਗ੍ਹਾ ਟਰੂਡੋ ਵੀ ਹੁੰਦਾ ਤਾਂ ਹੱਲ ਬਿਆਨ ਦੋਨਾਂ ਦੇ ਸੇਮ ਹੋਣੇ ਸੀ ਜੋ ਅੱਜ ਇੱਕ ਦੂਜੇ ਦੇ ਹੈਗੇ ਉਹਨਾਂ ਦੇ। ਈਵਨ ਕਿ ਜਗਮੀਤ ਸਿੰਘ ਹੁਣੀ ਇਸ ਮਸਲੇ ਦੇ ਉੱਤੇ ਉਹਨਾਂ ਨੇ ਉਹਨਾਂ ਦੀ ਜਥੇ ਉਹਨਾਂ ਦੀ ਪਾਰਟੀ ਨੇ ਸਾਡੇ ਹੱਕ ਦੇ ਵਿੱਚ ਇੱਕ ਓਪਨ ਲੈਟਰ ਕੱਢਿਆ ਹੈਗਾ, ਸਟੇਟਮੈਂਟ ਦਿੱਤੀ ਆ, ਪਰ ਉਹ Brampton ਤੋਂ ਆ ਕੇ ਮੁੜ ਗਏ। ਉਹਨਾਂ ਦਾ ਬ੍ਰਦਰ Brampton ਦੇ ਵਿੱਚ ਰਹਿੰਦਾ ਹੈ, ਉਹਨਾਂ ਦੇ ਲੀਡਰ ਇੱਥੇ Brampton ਦੇ ਵਿੱਚ ਰਹਿੰਦਾ। ਐਨਡੀਪੀ ਪਾਰਟੀ ਦਾ ਮਤਲਬ ਇੱਕ ਬਿਆਨ ਇੱਕ ਲੀਡਰ ਤੱਕ ਨਹੀਂ ਉੱਥੇ ਆ ਕੇ ਵੜਿਆ ਹੈਗਾ। ਸੋ ਇਹ ਸਾਰੇ ਇੱਕੋ ਥਾਲੀ ਦੇ ਸਾਨੂੰ ਲੱਗਦੇ ਆ ਚੱਟੇ ਵੱਟੇ ਆ। ਇਹ ਇੱਕ ਸਿਚ- ਇਹ ਮਤਲਬ ਇਹਨਾਂ ਦੇ ਕੋਲ ਸਾਨੂੰ ਲੱਗਦਾ ਆ ਪਾਵਰ ਆ, ਪਰ ਪਾਵਰ ਇਹਨਾਂ ਦੇ ਕੋਲ ਹੈ ਨਹੀਂ ਤੇ ਇਹ ਮਸਲੇ ਨੂੰ ਸਮਝਦੇ ਹੋਏ ਵੀ ਹੱਲ ਨਹੀਂ ਕਰ ਪਾ ਰਹੇ। ਬਿਆਨ ਤਾਂ ਉਹਨਾਂ ਦੇ ਮਤਲਬ ਸੇਮ ਹੀ ਹੋਣੇ ਆ। ਅਗਲੇ ਸਾਲ ਤੁਸੀਂ ਦੇਖਿਓ, ਇਹੀ ਸਟੂਡੈਂਟ ਆ ਜਿਹੜੇ, ਇਹੀ ਇਮੀਗ੍ਰੈਂਟ ਆ, ਇਹ ਫੇਰ ਦੁਬਾਰਾ ਹੀਰੋ ਬਣਨੇ ਆ, ਕਿਉਂਕਿ ਇਹ ਸਿਸਟਮ ਦੀ ਲੋੜ ਹੈਗੀ ਆ ਕਿ ਇਹ ਇਹ ਬਣੀ ਰਹਿਣੀ ਸਿਚੁਏਸ਼ਨ, ਇਹ ਸਿਸਟਮ ਦੀ ਲੋੜ ਹੈਗੀ ਆ।
Thank you.
Thank you.
ਦੱਸ ਦਈਏ ਕਿ ਇਸ ਮੌਕੇ ਤੇ ਵੱਖ-ਵੱਖ ਯੂਨੀਅਨਸ ਤੋਂ ਇਲਾਵਾ ਭਾਈਚਾਰੇ ਦੇ ਵੀ ਮੈਂਬਰਸ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਸਟੂਡੈਂਟਸ ਦਾ ਇਸ ਪ੍ਰੋਟੈਸਟ ਦੇ ਵਿੱਚ ਸਾਥ ਦਿੱਤਾ ਗਿਆ ਸੀ। ਸਟੂਡੈਂਟਸ ਦਾ ਕਹਿਣਾ ਹੈ ਕਿ ਸਟੇਟਸ ਮੇਨਟੇਨ ਕਰਨ ਲਈ ਉਹ ਵੱਖ-ਵੱਖ ਆਪਸ਼ਨਸ ਵੀ ਐਕਸਪਲੋਰ ਕਰ ਰਹੇ ਨੇ, ਪਰ ਨਾਲ ਹੀ ਉਹਨਾਂ ਨੇ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇ। ਸੋ ਅੱਜ ਪ੍ਰੋਟੈਸਟ ਨੂੰ ਲੈ ਕੇ ਗੱਲ ਕਰੀਏ ਤਾਂ ਫਾਈਨਲੀ ਪ੍ਰੋਟੈਸਟ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਵੀ ਧਰਨਾ ਅੱਗੇ ਜਾਰੀ ਰਹੇਗਾ, ਪਰ ਇਹਦੀ ਰੂਪਰੇਖਾ ਬਦਲ ਰਹੇ ਹਾਂ।
ਹਾਂਜੀ ਹਾਂਜੀ ਇਹਨਾਂ ਨੇ ਬਸ ਹੁਣ ਇਹ ਸੋਚਿਆ, ਇੱਕ ਤਾਂ ਟਵੰਟੀ ਫੋਰਥ ਮਾਰਚ ਤੱਕ ਤੁਹਾਨੂੰ ਪਤਾ ਵੀ ਪਾਰਲੀਮੈਂਟ ਬੰਦ ਆ, ਸੋ ਇਹਨਾਂ ਨੇ ਕਿਹਾ ਸੋਚਿਆ ਵੀ ਅਸੀਂ ਸਟ੍ਰੈਟਜੀਜ਼ ਚੇਂਜ ਕਰਕੇ ਦੇਖ ਲਈਏ, because ਜਿੰਨਾ ਟਾਈਮ ਅਸੀਂ ਉੱਥੇ ਬਹਿੰਦੇ ਸੀਗੇ ਤਾਂ ਉਹਨਾਂ ਟਾਈਮ ਸਾਡੇ ਕੋਲ ਟਾਈਮ ਨਹੀਂ ਸੀ ਹੁੰਦਾ ਵੀ ਅਸੀਂ ਗਰਾਊਂਡ 'ਤੇ ਕੁਝ ਕੰਮ ਕਰ ਸਕੀਏ।
ਸੋ ਇਹਦਾ ਰੀਜ਼ਨ ਕੀ ਰਿਹਾ?
ਸੋ ਸਾਰਿਆਂ ਦਾ ਇਹ ਮੰਨਣਾ ਵਾ ਵੀ ਅਸੀਂ ਆਪਦੀ ਇੱਕ ਤਾਂ ਪਰਸਨਲ ਫਾਈਲ 'ਤੇ ਵੀ ਥੋੜ੍ਹਾ ਜਿਹਾ ਹੋਰ ਉਹ ਕਰ ਅਮ, ਦੇਖ ਲਈਏ ਤੇ ਇੱਕ ਅਸੀਂ ਆਪਦੀ ਸਟ੍ਰੈਟਜੀ ਚੇਂਜ ਕਰਕੇ ਦੇਖ ਲਈਏ ਕਿ ਕਿਤੇ ਸਾਨੂੰ ਉਸ ਵਿੱਚ ਫਾਇਦਾ ਹੁੰਦਾ ਹੋਵੇ। ਬਾਕੀ ਇਹਨਾਂ ਨੇ ਪੌਜ਼ ਕੀਤਾ, ਇਹ ਕੋਈ ਇੱਦਾਂ ਪਰਮਾਨੈਂਟ ਨਹੀਂ ਹੈਗਾ ਵੀ ਇਹਨਾਂ ਨੇ ਦੁਬਾਰਾ ਨਹੀਂ ਲਾ ਸਕਦੇ। ਜੇ ਇਹਨਾਂ ਨੂੰ ਦੁਬਾਰਾ ਲੋੜ ਲੱਗੀ ਤਾਂ ਫਿਰ ਦੁਬਾਰਾ ਫੇਰ ਲਾ ਦੇਣਗੇ। ਹਾਂਜੀ।
ਸੋ ਜਿਵੇਂ ਤੁਸੀਂ ਗੱਲ ਕਿਹਾ ਕਿ ਪੌਜ਼ ਕੀਤਾ ਗਿਆ, ਕਿੰਨੀਆਂ ਕੁ ਜਥੇਬੰਦੀਆਂ ਇਸ ਵਕਤ ਨਾਲ ਸਹਿਯੋਗ ਕਰ ਰਹੀਆਂ ਨੇ?
ਹਾਂਜੀ। ਸਾਰੀਆਂ ਮੋਸਟਲੀ ਜਥੇਬੰਦੀਆਂ ਆਪਣੇ ਨਾਲ ਹੀ ਨੇ, ਜਿੱਦਾਂ ਕਿ ਮਾਈਗ੍ਰੈਂਟ ਵਰਕਰਸ ਦੀ ਜਿਹੜੀ ਹੈਗੀ ਆ ਤੇ ਇੱਕ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਹੋਣਗੀਆਂ।
ਕੁੱਲ ਮਿਲਾ ਕੇ ਕਿੰਨੀਆਂ ਕੁ ਹੋਣਗੀਆਂ?
ਇਹ ਮੈਂ ਇਹ ਨਹੀਂ ਕਹਿ ਰਹੀ ਕਿ ਆਪਣੀਆਂ ਪੰਜਾਬ ਪੰਜਾਬੀ ਜਾਂ ਜਥੇਬੰਦੀਆਂ, ਇਹ ਗੋ- ਜਿਹੜੇ ਆਪਣੇ ਦੂਸਰੇ ਕਮਿਊਨਿਟੀਜ਼ ਨੇ ਉਹਨਾਂ ਦੀਆਂ ਜਥੇਬੰਦੀਆਂ ਦੀ ਗੱਲ ਕਰ ਰਹੀ ਹਾਂ ਜੀ।
ਹੂੰ ਹੂੰ
ਆਪਣੀਆਂ ਤਾਂ ਚਲੋ ਹੈਗੀਆਂ ਹੀ ਆ ਨਾਲ, ਪਰ ਮੈਂ ਉਹਨਾਂ ਦੂਸਰੀਆਂ ਜਥੇਬੰਦੀਆਂ ਦੀ ਗੱਲ ਕਰਦੀ ਹਾਂ ਜੀ, ਜਿਹੜੇ ਕਿ ਆਪਣੇ ਹਰੇਕ ਜਦੋਂ ਵੀ ਆਪਾਂ ਸੱਦਾ ਦਿੰਦੇ ਹਾਂ ਤਾਂ ਆਲਵੇਜ਼ ਆਪਣੇ ਆਉਂਦੇ ਨੇ। ਹਾਂਜੀ।
ਸੋ ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਇੱਕ ਐਂਟੀ ਇਮੀਗ੍ਰੈਂਟ ਵੇਵ ਵੀ ਬਣੀ ਹੋਈ ਹੈ। ਸੋ ਸਟੂਡੈਂਟਸ ਦੀ ਗੱਲ ਕੀਤੀ ਜਾਵੇ, ਅੱਗੇ ਕੀ ਸੋਚਿਆ ਵਾ, ਕਿਉਂਕਿ workpermit ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਨੇ, ਵੱਡੀ ਗਿਣਤੀ 'ਚ ਹੁਣ ਦੇ ਐਕਸਪਾਇਰ ਹੋ ਰਹੇ ਨੇ, ਸੋ ਆਪਣੇ ਸਟੇਟਸ ਨੂੰ ਮੇਨਟੇਨ ਕਰਨ ਲਈ ਕੀ ਸੋਚਿਆ ਜਾ ਰਿਹਾ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਹੁਣ ਐਲਐਮਆਈਏ ਦੀ ਵੀ ਗੱਲ ਕੀਤੀ ਜਾਵੇ, ਉਹ ਵੀ ਪੁਆਇੰਟਸ ਉਹਨਾਂ ਨੇ ਬੰਦ ਕਰ ਦਿੱਤੇ ਨੇ।
ਹਾਂਜੀ। ਹਾਂਜੀ।
ਅੱਗੇ ਕੀ ਸੋਚਿਆ?
ਸੋ ਅੱਗੇ ਹੁਣ ਇਹੀ ਆ ਵੀ ਜਿਨ੍ਹਾਂ ਦੇ ਤਾਂ workpermit ਆਲਰੇਡੀ ਐਕਸਪਾਇਰ ਹੋ ਗਿਆ, ਉਹਨਾਂ ਕੋਲ ਬਸ ਇੱਕ ਹੀ ਆਪਸ਼ਨ ਬਚਦੀ ਹੈ, ਜਿਹੜੀ ਕਿ ਹੈਗੀ ਸਟੱਡੀ ਪਰਮਿਟ। ਸੋ ਆਪਣਾ ਸੋ that ਉਹਨਾਂ ਦਾ ਕੰਟੀਨਿਊ ਰਵੇ, ਉਹਨਾਂ ਦਾ ਕੋਈ ਵੀ ਆਊਟ ਆਫ ਸਟੇਟਸ ਨਾ ਹੋਣ। ਅਦਰਵਾਈਜ਼ ਉਹ ਵਿਜ਼ਟਰ ਵੀ ਅਪਲਾਈ ਕਰ ਸਕਦੇ ਆ, ਬਟ ਉਹ ਪ੍ਰੈਫਰ ਕਰਦੇ ਵੀ ਜੇ ਸਟੱਡੀ ਲੈ ਕੇ, ਹਾਂਜੀ, ਉਹਨਾਂ ਨੂੰ ਗਾਂਹ ਮਤਲਬ ਜੇ ਉਹਦੇ 'ਚ ਫਾਇਦਾ ਹੁੰਦਾ ਤਾਂ ਸਟੱਡੀ ਵੀ ਲੈ ਸਕਦੇ ਹਾਂ ਜੀ। ਸੋ ਇਹੀ ਸਟ੍ਰੈਟਜੀ ਹੈ, because L M I A ਤਾਂ ਹੁਣ ਤੁਹਾਨੂੰ ਪਤਾ ਉਹ ਬੰਦ ਹੋ ਚੁੱਕੀ ਆ, ਤੇ ਕਈ ਕਹਿੰਦੇ ਆ ਵੀ ਲਾਈਕ ਤੁਸੀਂ ਇੱਦਾਂ ਮੈਰਿਜ ਦੀ ਵੀ ਆਪਸ਼ਨ ਹੈਗੀ, ਪਰ ਜਿਹੜੇ ਆਲਰੇਡੀ ਮੈਰਿਡ ਆ, ਸੋ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਇੱਦਾਂ ਦੀ ਹੈਗੀ। ਉਹ ਫਿਰ ਹਾਂਜੀ ਇਹੀ ਪ੍ਰੈਫਰ ਕਰਦੇ ਵੀ ਜਾਂ ਸਟੱਡੀ ਆਪਣੀ ਅੱਗੇ ਕੰਟੀਨਿਊ ਕਰ ਲੈਣ। ਹਾਂਜੀ।
ਸੋ ਕੁਝ ਜਦੋਂ ਐਵੇਂ ਦੀਆਂ ਸਟੋਰੀਜ਼ ਹੁੰਦੀਆਂ ਨੇ ਜਾਂ ਗਰੁੱਪ ਐਵੇਂ ਦੇ ਕੁਝ ਪੋਸਟ ਵੀ ਕਰਦਾ, ਤਾਂ ਕਈ ਵਾਰ ਨੀਚੇ ਹੇਟ ਵੀ ਬਹੁਤ ਆਉਂਦੀ ਹੈ ਕਿ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਪੜ੍ਹਨ ਲਈ ਆਏ ਸੀ ਤਾਂ ਪੜ੍ਹ ਕੇ ਵਾਪਸ ਕਿਉਂ ਨਹੀਂ ਜਾ ਰਹੇ?
ਹਾਂਜੀ। ਹਾਂਜੀ। ਹਾਂਜੀ।
ਸੋ ਹੁਣ ਵੀ ਜਿਵੇਂ ਅੱਗੇ ਸਟੱਡੀ ਲੈਣ ਬਾਰੇ ਸੋਚਿਆ ਜਾ ਰਿਹਾ, ਇੰਨੀ ਇੱਕ ਵਾਰ ਫਿਰ ਤੋਂ ਸਟਰਗਲ ਆ ਜਿਹਦੇ ਵਿੱਚ ਅੱਗੇ ਵੀ you never know ਕਿ ਚਾਂਸਸ ਪੀਆਰ ਦੇ ਕੀ ਹੋਣਗੇ ਕੀ ਨਹੀਂ।
ਹਾਂਜੀ। ਹਾਂਜੀ।
ਸੋ ਇੰਨਾ ਖਰਚਾ ਦੁਬਾਰਾ ਸਟੱਡੀ ਕਰਨ ਨਾਲੋਂ ਕੀ ਇਹ ਕਦੇ ਮਾਈਂਡ 'ਚ ਥਾਟ ਆਉਂਦੇ ਆ ਕਿ ਵੀ ਵਾਪਸ ਮੁੜਿਆ ਜਾਵੇ?
ਨਹੀਂ, because ਵਾਪਸ ਮੁੜਨਾ ਤੁਹਾਨੂੰ ਵੀ ਪਤਾ ਬਹੁਤ ਔਖਾ, ਜਿਨ੍ਹਾਂ ਨੇ ਇੰਨਾ ਆਪਣਾ ਆਲਰੇਡੀ ਖਰਚਾ ਕਰਤਾ ਜਾਂ ਜਿਨ੍ਹਾਂ ਨੇ ਆਪਣੇ ਇੰਨੇ ਸਾਲ ਇੱਥੇ ਕੈਨੇਡਾ ਨੂੰ ਦੇ ਤੇ, ਉਹਨਾਂ ਲਈ ਵਾਪਸ ਜਾਣਾ, ਇਹ ਕਹਿਣਾ ਆਪਣੇ ਲਈ ਸੌਖਾ ਹੁੰਦਾ ਵੀ ਵਾਪਸ ਚਲ ਜਾਓ, ਪਰ ਜਾਣਾ ਬਹੁਤ ਔਖਾ ਵੇ। ਇਹ ਸਭ ਕਰਨ ਲਈ ਬਹੁਤ ਬੰਦੇ ਨੂੰ ਬਹੁਤ ਕੁਛ ਸੋਚਣਾ ਪੈਂਦਾ। ਸੋ ਹੁਣ ਇਹ ਤਾਂ ਪੋਸੀਬਲ ਹੈ ਨਹੀਂ ਉਹਨਾਂ ਲਈ ਕਿ ਹੁਣ ਵਾਪਸ ਚਲੇ ਜਾਣ। ਉਹ ਆਪਦੇ ਵੱਲੋਂ ਜੋ ਵੀ ਕੁਛ ਟਰਾਈ ਕਰ ਸਕਦੇ ਉਹ ਉਹ ਕਰਨਗੇ ਹੀ। ਸੋ ਗਵਰਨਮੈਂਟ the we you never ਨੋ, ਕੀ ਪਤਾ ਕੁਛ ਪਾਲਿਸੀਜ਼ ਚੇਂਜ ਕਰ ਦੇਣ, ਕੁਛ ਢਿੱਲ ਦੇ ਦੇਣ, ਤਾਂ ਸੋ ਵੇਟ ਕਰ ਸਕਦੇ। ਸੋ ਉਹਨਾਂ ਕੋਲ ਸੋ ਸੋਚਦੇ ਵੀ ਵਾਪਸ ਅਸੀਂ ਜਾਣਾ ਨਹੀਂ ਕਿਸੇ ਵੀ ਹਾਲਤ 'ਚ, ਅਸੀਂ ਜਾ ਹੀ ਨਹੀਂ ਸਕਦੇ ਵਾਪਸ, ਸਾਡੇ ਕੋਲ ਇਹੀ ਆਪਸ਼ਨ ਹੈ ਇੱਕ, ਹਾਂਜੀ, ਇਸ ਟਾਈਮ।
ਰੈਡ ਐਫ ਐਮ ਤੋਂ ਬਰੈਂਪਟਨ ਲਈ Taranjeet Kaur Ghuman ਦੀ ਰਿਪੋਰਟ।